ਹੱਡ ਬਣੇ ਫੀਮ ਦੇ ਤੇਰੇ, ਕਿੱਥੋਂ ਪੱਲੇ ਪੈ ਗਿਆ ਮੇਰੇ। ਵੇ ਹੱਡ ਬਣੇ ਫੀਮ ਦੇ ਤੇਰੇ, ਠੇਕੇ ਕਰ ਲਏ ਖਤਮ ਬਥੇਰੇ, ਹੁਣ ਤਾਂ ਹੀਲਾ ਕਰ ਲੈ ਵੇ। ਜੇ ਨੀ ਕਿਧਰੋਂ ਮਿਲਦੀ ਤਾਂ ਘੁੱਟ ਸਬਰ ਦੀ ਭਰ ਲੈ ਵੇ। ਨੀ ਤੇਰੇ ਫਾਦਾ ਗੱਲ ਮਾਮੂਲੀ, ਮੇਰੀ ਜਿੰਦ ਟੰਗੀ ਪਈ ਸੂਲੀ। ਲੈਵਣ ਭੁੱਕੀ ਜਾਵਾਂ ਝੂਲੀ, ਨੀ ਪਿੱਛੋਂ ਚੱਕੀ ਚੋਵੇਂਗੀ। ਉਹ ਚੰਗਾ ਹੁੰਦਾ ਤੀ Bunty, ਚੇਤੇ ਕਰ ਕਰ ਰੋਵੇਂਗੀ। ਉਹ ਚੰਗਾ ਹੁੰਦਾ ਤੀ Bunty, ਚੇਤੇ ਕਰ ਕਰ ਰੋਵੇਂਗੀ।
ਬਾਲੇ ਦੋ ਤਿੰਨ ਵਾਰ ਦਬਾ ਦੇ,
ਉੱਠਣ ਜੋਗਾ ਕਰਦੇ ਨੀ। ਉਹ ਰਮਲੇ ਵਰਗੇ ਅਮਲੀ ਮੋਸ਼ਨ ਹੌਲੀ ਫੜਦੇ ਨੀ। ਉਹ ਰਮਲੇ ਵਰਗੇ ਅਮਲੀ ਮੋਸ਼ਨ ਹੌਲੀ ਫੜਦੇ ਹੈ ਨੀ।
ਜੀ ਆਪਣੇ ਬੈਠੇ ਨੇ ਕੁਲਵੀਰ ਸਿੰਘ ਫੌਜੀ ਸਾਹਿਬ, ਲੌਂਗੋਵਾਲੀਆ ਕਲਾਕਾਰ ਨੇ, ਤਾਂ ਬਹੁਤ ਸੋਹਣੇ ਗਾਣੇ ਆਏ ਵੀ ਨੇ, ਕੈਸਟਾਂ ਐਲਬਮ ਵੀ ਆਈਆਂ ਨੇ ਤੇ ਅਖਾੜੇ ਵੀ ਲਾਉਂਦੇ ਨੇ।
ਲੌਂਗੋਵਾਲ।
ਤਾਂ ਜਿਹੜਾ ਮੌਕੇ ਦਾ ਗਾਣਾ ਇੱਕ ਆਮਦ ਹੋਇਆ ਹੈ ਨਾ ਫੌਜੀ ਸਾਹਿਬ, ਤਾਂ ਉਹ ਗਾਣਾ ਸੁਣਾਓ, ਤਾਂ ਉਹ ਗਾਣਾ ਆਪਾਂ ਰਿਕਾਰਡ ਕਰਦੇ ਹਾਂ, ਤੁਹਾਨੂੰ ਲਾਈਵ ਹੀ ਸੁਣਾਵਾਂਗੇ। ਚਲੋ
ਕਿੱਥੋਂ ਪੱਲੇ ਪੈ ਗਿਆ ਮੇਰੇ, ਵੇ ਹੱਡ ਬਣੇ ਫੀਮ ਦੇ ਤੇਰੇ।
ਉੱਚੀ।
ਕਿੱਥੋਂ ਪੱਲੇ ਪੈ ਗਿਆ ਮੇਰੇ, ਵੇ ਹੱਡ ਬਣੇ ਫੀਮ ਦੇ ਤੇਰੇ। ਠੇਕੇ ਕਰ ਲਏ ਖਤਮ ਬਥੇਰੇ, ਹੁਣ ਤਾਂ ਹੀਲਾ ਕਰ ਲੈ ਵੇ। ਜੇ ਨੀ ਕਿਧਰੋਂ ਮਿਲਦੀ ਤਾਂ ਘੁੱਟ ਸਬਰ ਦੀ ਭਰ ਲੈ ਵੇ। ਜੇ ਨੀ ਕਿਧਰੋਂ ਮਿਲਦੀ ਤਾਂ ਘੁੱਟ ਸਬਰ ਦੀ ਭਰ ਲੈ ਵੇ। ਉਹ ਮੁੱਕਿਆ ਪੁੜੀ ਮੇਰੀ ਚੋਂ ਜਰਦਾ ਨੀ, ਹੁਣ ਮੇਰਾ ਫੀਮ ਬਿਨਾਂ ਨੀ ਸਰਨਾ। ਇਹ ਕੋਈ ਰਾੜ ਕੜੱਲਾ ਨੀ। ਪਹਿਲਾਂ ਨਸ਼ੇ ਵਿੱਚ ਕਰਦੇ ਫੇਰ ਕਰਾ ਦੂੰ ਗੱਲਾਂ ਨੀ। ਤੂੰ ਪਹਿਲਾਂ ਨਸ਼ੇ ਵਿੱਚ ਕਰਦੇ ਫੇਰ ਕਰਾ ਦੂੰ ਗੱਲਾਂ ਨੀ। ਜਿੰਨਾ ਮਰਜ਼ੀ ਪਾ ਲੈ ਰੌਲਾ, ਤੈਂ ਤਾਂ ਆਪਦਾ ਅਖਾੜਾ ਲਾਉਣਾ। ਪਿੱਛੋਂ ਹੋ ਜਾਵੇਂਗਾ ਹੌਲਾ ਤੇ ਚੁੱਪ ਕਰਕੇ ਬਹਿ ਜਾਏਗਾ। ਵੇ ਜਾਂ ਕੁਲਬੀਰ ਤੂੰ ਤੁਰ ਜਾਏਗਾ ਜਾਂ ਪਟਕੇ ਪੈ ਜਾਏਗਾ। ਜਾਂ ਕੁਲਵੀਰ ਤੂੰ ਤੁਰ ਜਾਏਗਾ ਜਾਂ ਪਟਕੇ ਪੈ ਜਾਏਗਾ। ਨੀ ਤੇਰੇ ਫਾਦਾ ਗੱਲ ਮਾਮੂਲੀ, ਮੇਰੀ ਜਿੰਦ ਟੰਗੀ ਪਈ ਸੂਲੀ। ਲੈਵਣ ਭੁੱਕੀ ਜਾਵਾਂ ਝੂਲੀ, ਨੀ ਪਿੱਛੋਂ ਚੱਕੀ ਚੋਵੇਂਗੀ। ਉਹ ਚੰਗਾ ਹੁੰਦਾ ਤੀ Bunty, ਚੇਤੇ ਕਰ ਕਰ ਰੋਵੇਂਗੀ। ਉਹ ਚੰਗਾ ਹੁੰਦਾ ਤੀ Bunty, ਚੇਤੇ ਕਰ ਕਰ ਰੋਵੇਂਗੀ। ਚੌਥਾ ਹਿੱਸਾ ਤੋਲੇ ਚੋਂ ਖਾ ਕੇ ਬਹਿ ਜੂ ਸੱਥਾਂ ਦੇ ਵਿੱਚ ਜਾ ਕੇ। ਕਦੇ ਖੇਤ ਦੇਖਿਆ ਨੀ ਜਾ ਕੇ ਲੋਕੀ ਖੜਦੇ ਵੜਦੇ ਵੇ। ਜੇ ਤੂੰ ਰਹਿਣਾ ਚੰਗਾ ਫੀਮ ਦਾ ਖਹਿੜਾ ਛੱਡ ਦੇ ਵੇ। ਜੇ ਤੂੰ ਰਹਿਣਾ ਚੰਗਾ ਦਾਰੂ ਦਾ ਖਹਿੜਾ ਛੱਡ ਦੇ ਵੇ। ਚੰਗਾ ਚਾਹ ਵੀ ਤਿੱਖੀ ਬਣਾ ਦੇ, ਪੱਤੀ ਤੇ ਜਰਾ ਤੂੰ ਪਾ ਦੇ। ਬਾਹਲੇ ਦੋ ਤਿੰਨ ਵਾਰ ਦਬਾ ਦੇ, ਉੱਠਣ ਜੋਗਾ ਕਰ ਦੇ ਨੀ।
ਉਹ ਰਮਲੇ ਵਰਗੇ ਅਮਲੀ ਮੋਸ਼ਨ ਹੌਲੀ ਫੜਦੇ ਨੀ, ਉਹ ਰਮਲੇ ਵਰਗੇ ਅਮਲੀ ਮੋਸ਼ਨ ਹੌਲੀ ਫੜਦੇ ਹੈ ਨੀ। ਕੀ ਗੱਲ ਹੈ?
ਗੱਲ ਬਹੁਤ ਸੋਹਣੀ ਹੈ। ਇਹਦੇ ਵਿੱਚ ਦੋ ਮੈਸੇਜ ਵੀ ਦਿੱਤੇ ਨੇ, ਇੱਕ ਅਮਲੀ ਤੇ ਘਰ ਵਾਲੀ ਨਾਲ ਇਹ ਆਪਦੇ ਵਿੱਚ ਇੱਕ ਰੌਲਾ ਚੱਲਦਾ ਵੀ ਉਹ ਘਰ ਵਾਲੀ ਕਹਿੰਦੀ ਹੈ ਵੀ ਤੂੰ ਨਸ਼ਾ ਛੱਡ ਦੇ ਤਾਂ ਆਪਣੀ ਸਾਰੀ ਗੱਲ ਸਹੀ ਹੋ ਜੂ, ਵੀ ਕਬੀਲਦਾਰੀ ਆਪਣੀ ਸਹੀ ਹੋ ਜੂ, ਸੈੱਟ ਹੋ ਜੂਗੀ, ਵੀ ਸੈੱਟ ਹੋ ਜੂਗੀ।
ਹਾਂ ਹਾਂ ਘਰ ਸੁਲਝ
ਹਾਂ, ਵੀ ਕੋਈ ਇਦਾਂ ਦੀ ਗੱਲ ਨਹੀਂ, ਪਰ ਵੀ ਇਦਾਂ ਦੀ ਰੌਲੇ ਗੋਲੇ ਚੱਲਦੇ ਨੇ।
ਚੱਲਦੇ।
ਵੀ ਇੱਕ ਸੇਧ ਵੀ ਹੈ ਵੀ ਜੇ ਕੋਈ ਅਮਲੀ ਹੈਗਾ ਤਾਂ ਉਹ ਵੀ ਨਸ਼ਾ ਪੱਤਾ ਛੱਡ ਦੇ ਤਾਂ ਘਰ ਸਹੀ ਰਾਹ ਤੇ ਚੱਲ ਪਊਗਾ।
ਬਈ
ਇਹ ਗਾਣੇ ਦੇ ਵਿੱਚ ਇਹ ਵੀ ਸੇਧ ਆ। ਤਾਂ ਗਾਣਾ ਕਿਵੇਂ ਲੱਗਿਆ ਇਹ ਵੀ ਦੱਸਿਓ ਸਾਨੂੰ ਕਮੈਂਟ ਕਰਕੇ।
ਹੋਰ ਵੀ ਗਾਵਾਂਗੇ।
ਦੱਸੋ।
ਤੇ ਹੋਰ ਗਾਣਾ ਗਾ ਰਹੇ ਹਾਂ ਆਪਾਂ, ਇੱਕ ਛੋਟੇ ਜਿਹੇ ਸਵਾਲ ਨੇ, ਉਹ ਗਾਣਾ ਨਵੇਂ ਨੇ ਆਪਣੇ ਪਿੰਡ ਦੇ ਮੁੰਡੇ ਦੇ, ਦੋ ਸਵਾਲ ਲੌਂਗੋਵਾਲ ਦੇ ਨੇ, ਆਪਾਂ ਆਪਣੀ ਕਲਮ ਦੇ
ਆਪੇ ਹੀ ਲਿਖੇ ਨੇ ਆਪਾਂ?
ਨਹੀਂ ਨਹੀਂ, ਆ ਮੇਰੇ ਸਤਪਾਲ ਨੇ।
ਅੱਛਾ।
ਇੱਥੋਂ ਮੁੰਡਾ ਜਿਹੜਾ ਭੁਚਾਲ ਕਹਿੰਦੇ, ਉਹਦੇ ਮੁੰਡੇ ਦੇ ਲਿਖੇ।
ਠੀਕ ਹੈ, ਕਿੱਥੋਂ ਦੇ?
ਉਰੇ ਲੌਂਗੋਵਾਲ ਦੇ।
ਓਕੇ।
ਲੌਂਗੋਵਾਲ ਦੇ ਗੀਤ। ਤੇ ਉਹਦੇ ਉਹ ਲੈਣ ਆਇਆ ਤੇਰਾ ਜੀਜਾ, ਲੈਣ ਆਇਆ ਤੇਰਾ ਜੀਜਾ, ਸਾਲ ਚੜ੍ਹ ਗਿਆ ਤੀਜਾ, ਉਹ ਵੀ ਤੁਰੀ ਜਾਂਦਿਆਂ ਨੂੰ ਹੱਥ ਮਾਰਦਾ ਨੀ, ਰੋਟੀ ਵੀ ਨਾ ਖਾਂਦਾ ਟਾਈਮ ਤੇ, ਪਿੰਡ ਗਿੱਝ ਗਿਆ ਐਤਕੀਂ ਸਿਆਲ ਦਾ ਨੀ, ਰੋਟੀ ਵੀ ਨਾ ਖਾਂਦਾ ਟਾਈਮ ਤੇ।
ਮਾੜਾ ਉੱਚੀ।
ਜੀਜਾ ਗੱਲ ਮੰਨ ਮੇਰੀ, ਅੱਧੀ ਸਾਲੀ ਹਾਂ ਮੈਂ ਤੇਰੀ, ਜੀਜਾ ਗੱਲ ਮੰਨ ਮੇਰੀ, ਅੱਧੀ ਸਾਲੀ ਹਾਂ ਮੈਂ ਤੇਰੀ, ਪੀਂਘ ਪਾ ਕੇ ਅਜੇ ਲੈਣ ਦੇ ਹੁਲਾਰਾ, ਪੀਂਘ ਪਾ ਕੇ ਅਜੇ ਲੈਣ ਦੇ ਹੁਲਾਰਾ, ਵੇ ਸਾਲ ਇੱਕ ਹੋਰ ਖੜ੍ਹ ਜਾ, ਗੱਲ ਛੇੜੀਂ ਨਾ ਤੂੰ ਮੁੜ ਕੇ ਦੁਬਾਰਾ, ਵੇ ਸਾਲ ਇੱਕ ਹੋਰ ਖੜ੍ਹ ਜਾ। ਇਹ ਜੀ ਧੰਨਵਾਦ ਮੇਰੇ ਨਵੇਂ ਇਸੇ ਬੰਦੇ ਦੇ ਗੀਤ ਨੇ, ਉਹ ਬੰਦਾ ਅਨਪੜ੍ਹ ਹੀ ਹੈ, ਅਸੀਂ ਵੀ ਅਨਪੜ੍ਹ ਹੀ, 35 ਅੱਖਰ ਦੇ।
ਪਰ ਬੋਲ ਬਹੁਤ ਅਨਮੋਲ ਨੇ।
ਹਾਂ ਜੀ, ਹਾਂ ਜੀ, ਜੋ ਆਵਾਜ਼ ਹੈ, ਹੋਰ ਸੁਣਨਾ ਕੁਝ ਹੋਰ ਵੀ ਸੁਣਾ ਦਿੰਦੇ ਆ, ਇੱਕ ਸੁਣਾ ਕੇ ਜਾਂਦੇ ਆ।
ਇੱਕ ਲਾਸਟ ਸੁਣਾ ਦੇ ਬਸ।
ਲਾਸਟ।
ਬਾਕੀ ਦਿਨੇ ਕਰਾਂਗੇ ਰਿਕਾਰਡ ਆਪਾਂ ਵਧੀਆ ਚਾਨਣ ਚ।
ਮੇਰੇ ਉਸਤਾਦ ਨੇ ਦੱਸਿਆ ਮੈਨੂੰ ਸਭ ਕੁਝ। ਮੈਨੂੰ ਕਲਾਕਾਰ ਆਏ ਸੀ, ਮੈਂ 2000 ਇੱਥੇ ਵੀ ਜਦੋਂ ਕਲਾਕਾਰਾਂ ਦੀ ਕੋਈ ਮਹਿਫਲ ਲੱਗੀ ਸੀ, ਕਰਤਾਰ ਰਾਮਲਾ, ਮਾਨਕ ਸਾਹਿਬ, ਇੱਥੇ ਮੈਂ ਬੈਠਾ ਸੀ ਉਹਨਾਂ ਦੇ ਵਿਚਾਲੇ।
ਠੀਕ ਹੈ।
ਉੱਥੋਂ ਮੈਨੂੰ ਜਦੋਂ ਮੈਂ ਚਾਦਰ ਗਾਈ, ਗਾ ਕੇ ਜਾਊਂ ਬਾਬਾ ਜੀ ਦੀ ਜ਼ਰੂਰੀ।